ਫਾਜ਼ਿਲਕਾ ਦੇ ਸਰਹੱਦੀ ਪਿੰਡ ਰੇਤੇ ਵਾਲੀ ਭੈਣੀ ਵਿਖੇ ਪਿੰਡ ਨੂੰ ਆਸ-ਪਾਸ ਦੇ ਹੋਰ ਪਿੰਡਾਂ ਨਾਲ ਜੋੜਨ ਵਾਲੀ ਮੁੱਖ ਸੜਕ ਤੇ ਦੋ ਸਾਲ ਪਹਿਲਾਂ ਪਿਆ ਇੱਕ ਬਹੁਤ ਵੱਡਾ ਪਾੜ ਅੱਜ ਵੀ ਲੋਕਾਂ ਲਈ ਨਾਸੂਰ ਬਣਿਆ ਹੋਇਆ ਹੈ, ਜਿਸ ਨੂੰ ਪ੍ਰਸ਼ਾਸਨ ਸਥਾਈ ਤੌਰ ਤੇ ਭਰਨ ਵਿੱਚ ਨਾਕਾਮ ਸਾਬਤ ਹੋਇਆ ਹੈ। ਲੋਕਾਂ ਨੇ ਦੱਸਿਆ ਕਿ ਸਾਲ ਦੋ ਹਜ਼ਾਰ ਤੇਈ ਵਿੱਚ ਆਏ ਹੜ੍ਹ ਨੇ ਇਸ ਸੜਕ ਨੂੰ ਤੋੜ ਦਿੱਤਾ ਸੀ, ਜਿਸ ਤੋਂ ਬਾਅਦ ਪਿੰਡ ਵਾਸੀਆਂ ਨੇ ਆਪਣੇ ਪੱਧਰ ਤੇ ਮਿੱਟੀ ਪਾ ਕੇ ਇਸ ਤੇ ਆਰਜੀ ਰਸਤਾ ਬਣਾਇਆ ਸੀ। ਬੀਤੇ ਦਿਨੀ ਆਏ ਹੜ੍ਹ ਦੌਰਾਨ ਪ੍ਰਸ਼ਾਸਨ ਵੱਲੋਂ ਇਸ ਤੇ ਮਿੱਟੀ ਪਵਾਈ ਗਈ ਸੀ, ਜੋ ਕਿ ਹੜ੍ਹ ਇੱਕ ਵਾਰ ਫਿਰ ਇਸ ਨੂੰ ਰੋੜ ਕੇ ਲੈ ਗਿਆ, ਜਿਸ ਨੂੰ ਦੁਬਾਰਾ ਭਰਨ ਦਾ ਕੰਮ ਤਾਂ ਸ਼ੁਰੂ ਕਰ ਦਿੱਤਾ ਗਿਆ, ਪਰ ਇਹ ਕੰਮ ਵੀ ਅਜੇ ਅਧੂਰਾ ਹੀ ਪਿਆ ਨਜ਼ਰ ਆ ਰਿਹਾ ਹੈ। ਲੋਕਾਂ ਨੇ ਇਸ ਸੜਕ ਦੇ ਆਰਜੀ ਹੱਲ ਨਹੀਂ, ਸਗੋਂ ਸਥਾਈ ਅਤੇ ਪੱਕੇ ਤੌਰ ਤੇ ਹੱਲ ਕਰਨ ਦੀ ਮੰਗ ਕੀਤੀ ਹੈ। ਨਾਲ ਹੀ ਲੋਕਾਂ ਨੇ ਹੜ੍ਹ ਦੌਰਾਨ ਉਹਨਾਂ ਦੀ ਮਦਦ ਲਈ ਆ ਰਹੇ ਲੋਕਾਂ ਤੇ ਸੰਸਥਾਵਾਂ ਦੀ ਵੀ ਖੂਬ ਪ੍ਰਸ਼ੰਸਾ ਕਰਦਿਆਂ ਉਹਨਾਂ ਦਾ ਦਿਲੋਂ ਧੰਨਵਾਦ ਕੀਤਾ ਹੈ।
ਪਹਿਲਾਂ ਦੋ ਹਜ਼ਾਰ ਤੇਈ ਚ ਟੁੱਟੀ ਸੀ ਸੜਕ, ਉਦੋਂ ਕੁਛ ਮਾੜੇ ਮੋਟੇ ਮੁਰੰਮਤ ਹੋਈ ਤੇ ਉਸ ਤੋਂ ਬਾਅਦ ਫਿਰ ਜਦੋਂ ਆ ਦੋ ਹਜ਼ਾਰ ਪੱਚੀ ਚ ਹੜ੍ਹ ਆਇਆ, ਇਹਦੇ ਨਾਲ ਸਾਰਾ ਹੀ ਟੁੱਟ ਗਿਆ। ਕੋਈ ਮੁਰੰਮਤ ਪਿੰਡ ਵਾਲਾ ਰਲ ਮਿਲ ਕੇ ਉਪਰਾਲਾ ਕੀਤਾ, ਹੋਰ ਕੋਈ ਸਰਕਾਰਾਂ ਨੇ ਕੁਛ ਨਹੀਂ ਕੀਤਾ। ਦੁਬਾਰਾ ਕੁਛ ਮਿੱਟੀ ਪਾਈ ਗਈ ਸੀਗੀ ਉਦੋਂ, ਪ- ਕਿੰਨੇ ਦਸ ਲੱਖ ਰੁਪਇਆ ਦੇ ਗਏ ਸੀਗੇ, ਪਰ ਇਹਨਾਂ ਸਾਰਾ ਹੀ ਹੜੱਪ ਕਰ ਰਿਹਾ ਉਹ ਮਿੱਟੀ ਭਰਨ ਵਾਸਤੇ। ਉਹਦਾ ਕੋਈ ਪਤਾ ਨਹੀਂ ਲੱਗਿਆ, ਉਹ ਮਿੱਟੀ ਵਿੱਚੇ ਰੁੜ ਗਈ। ਉਸ ਤੋਂ ਬਾਅਦ ਉਹ ਮਾੜਾ ਮੋਟਾ ਕੀਤਾ ਸੀਗਾ ਨਾ, ਕੋਈ ਜ਼ਿਆਦਾ ਨਹੀਂ ਕੀਤਾ, ਫਿਰ ਦੁਬਾਰਾ ਟੁੱਟ ਗਏ। ਹੁਣ ਵੇਖੋ ਕਿੰਨੇ ਪੈਸੇ ਪਾਉਂਦੇ ਨੇ, ਕਿੰਨੇ ਨਹੀਂ ਪਾਉਂਦੇ। ਮੁਰੰਮਤ ਦਾ ਕੰਮ ਦੁਬਾਰਾ ਮਾੜਾ ਮੋਟਾ ਲੱਗਿਆ ਰਿਹਾ ਸੀਗਾ। ਜੇਸੀਬੀ ਆਂਦੀ ਇੱਥੇ ਪੰਦਰਾਂ ਵੀਹ ਦਿਨ ਹੋ ਗਏ ਨੂੰ, ਖੜ ਖੂੜ ਕੇ ਅੱਧਾ ਘੰਟਾ ਖਲੋ ਤੇ ਹਾਜ਼ਰੀ ਲਵਾ ਕੇ ਵਾਪਸ ਚਲੇ ਜਾਂਦੇ ਨੇ, ਹੋਰ ਕੋਈ ਕੰਮ ਨਹੀਂ ਕਰਦੇ।
ਕਿੰਨਾ ਗੈਪ ਜਿਹੜਾ ਛੱਡਿਆ ਗਿਆ ਜੀ?
ਗਏ ਦੋ ਸੌ ਫੁੱਟ ਹੈਗਾ ਹਾਲੇ, ਗਹਿਰਾ ਪੰਦਰਾਂ ਵੀਹ ਫੁੱਟ ਹੈਗਾ ਹੈ। ਕੋਈ ਠੇਕੇਦਾਰ ਜਿੰਨਾ ਇਹਨਾਂ ਆਦਾ ਕੀਤਾ ਹੈ, ਉਹ ਪੈਸੇ ਹਜਮ ਕਰਨ ਦੇ ਮਾਰੇ ਬਸ ਨਾ, ਹੋਰ ਕੋਈ ਕੰਮ ਕਰ ਨਹੀਂ ਰਿਹਾ, ਕੋਈ ਕੁਛ ਨਹੀਂ ਹੋ ਰਿਹਾ। ਮਿੱਟੀ ਲਵਣ ਆਪਦੇ ਜਿੱਥੋਂ ਮਰਜ਼ੀ ਲਿਆਉਣ ਮਿੱਟੀ, ਲੋਕ ਬਥੇਰੇ ਹੈਗੇ ਨੂੰ ਜਿਹੜੇ ਵੇਚਣ ਵਾਲੇ, ਜਾਂ ਕਿਤੋਂ ਜਿੱਥੇ ਮਰਜ਼ੀ ਆਦਾ ਲਿਆ ਕੇ ਆਦੇ ਮੁਰੰਮਤ ਕਰਨ ਦੀ ਕਿਉਂ ਨਹੀਂ ਕਰਦੇ? ਮਿੱਟੀ ਪਾਈ ਜਾ ਸਕਦੀ ਜੇਕਰ ਲਾ ਦੀ ਲੂ ਕਰਨ ਤਾਂ ਤੇ ਬਹੁਤ ਦਿੱਕਤ ਗਈ ਆ। ਇਹਨਾਂ ਦੀ ਜਿਹੜੀ ਜ਼ਮੀਨ ਹੈਗੀ, ਜਿਹਦੇ ਜ਼ਮੀਨ ਚੋਂ ਲੰਘ ਰਹੇ ਸੀ, ਉਹ ਜਦੋਂ ਅੱਜ ਉਹਨਾਂ ਅੱਜ ਜਾਂ ਕੱਲ ਨੂੰ ਜ਼ਮੀਨ ਵਾਹ ਦਿੱਤੀ ਹੈ, ਬਾਕੀ ਉਹਨਾਂ ਵਾਹ ਨਾਲ ਪੱਠੇ ਬੀਜਣੇ ਨੂੰ ਉਹਨਾਂ ਵਿਚਾਰਿਆਂ ਨੂੰ ਬੜੇ ਪਰੇਸ਼ਾਨੀ ਆ ਰਹੀ। ਉਹ ਜੇਕਰ ਉਹ ਉਦੋਂ ਲੋਕ ਲੰਘਦੇ ਨੇ ਤਾਂ ਉਹਨਾਂ ਦੇ ਗਲ ਲੋਚੇ ਹੁੰਦੀ ਆ ਰੋਜ਼ ਦੀ ਤੂੰ ਤੋਂ ਮੈਂ ਮੈਂ। ਜਿਹੜਾ ਸਰਕਾਰੀ ਰਾਹ ਹੈਗਾ, ਇਹੀ ਉਹ ਮੰਨ ਲਓ ਚੱਲਣਾ ਚਾਹੀਦਾ ਹੈ। ਲੜਾਈ ਝਗੜੇ ਹੁੰਦੇ ਨੇ। ਕਾਫੀ ਦਿਨ ਜਦੋਂ ਤੋਂ ਪਾਣੀ ਆਇਆ, ਉਦੋਂ ਤੋਂ ਹੀ ਹਾਲੇ ਤੱਕ ਇਵੇਂ ਹੀ ਪਿਆ ਹੈ। ਮੰਗ ਇਸ ਬਾਰੇ ਤੇ ਸੜਕ ਚਲਾਈ ਜਾਵੇ, ਹੋਰ ਇਹਦੇ ਬਾਰੇ ਸੜਕ ਚਲਾ ਕੇ ਮੁਰੰਮਤ ਕਰਕੇ ਮਤਲਬ ਚਲਾਈ ਜਾ ਸਕਦੀ।
ਮੇਰਾ ਨਾਮ ਓਮ ਸਿੰਘ ਹੈ ਜੀ, ਪਿੰਡ ਰੇਤੇ ਵਾਲੀ ਭੈਣੀ ਹੈ ਜੀ। ਦੋ ਹਜ਼ਾਰ ਤੇਈ ਵਿੱਚ ਇਹ ਸੜਕ ਟੁੱਟ ਗਈ ਸੀ। ਫਿਰ ਉਸ ਤੋਂ ਬਾਅਦ ਕੋਈ ਮਾੜੀ ਮੋਟੀ ਵੱਜੀ ਹੈ, ਪੂਰੀ ਸੜਕ ਨਹੀਂ ਵੱਜੀ। ਫਿਰ ਪੱਚੀ ਚ ਪਾਣੀ ਜਦੋਂ ਆਇਆ, ਉਦੋਂ ਸੰਗਤ ਨੇ, ਪਿੰਡ ਵਾਲੀ ਨੇ ਰਲ ਮਿਲ ਕੇ ਸੜਕ ਬੰਨੀ ਹੈ। ਫਿਰ ਪਾਣੀ ਜਦੋਂ ਜ਼ਿਆਦਾ ਆਇਆ ਤਾਂ ਫਿਰ ਟੁੱਟ ਗਈ। ਆ ਹੁਣ ਥੋੜੀ ਘਣੀ ਇਹਨਾਂ ਨੇ ਕੀਤੀ, ਮਿੱਟੀ ਮੁੱਟੀ ਪਾਈ ਹੈਗੀ ਹੈ, ਕੋਈ ਪਿੰਡ ਦੇ ਟਰੈਕਟਰ ਲੱਗੇ ਨੇ, ਕੋਈ ਜੇਸੀਬੀ ਚੱਲੀ ਹੈ, ਪਰ ਸਹੀ ਚ- ਸੜਕ ਅਜੇ ਨਹੀਂ ਵੱਜੀ। ਦੋ ਸੌ ਫੁੱਟ ਦਾ ਪਾੜ ਅਜੇ ਹੈਗਾ ਹੈ, ਵੀਹ ਕੁ ਫੁੱਟ ਡੂੰਘਾ ਹੈਗਾ ਹੈ, ਤੇ ਅਜੇ ਨਹੀਂ ਸੜਕ ਵੱਜਦੀ ਪਈ। ਬੜਾ ਰੌਲਾ ਪੈਂਦਾ, ਆਂਢੀ ਗੁਆਂਢੀ ਨਹੀਂ ਲੰਘਣ ਦਿੰਦੇ, ਫਿਰ ਵੀ ਇਹ ਅਜੇ ਨਹੀਂ ਬਣ ਰਿਹਾ ਸੜਕ। ਸੜਕ ਵਾਧੂ ਖਰਾਬ ਹੈਗੀ, ਮਣਾ ਮਣਾ ਅੱਧਾ ਦਾ ਸੜਕ ਦਾ ਟੁੱਟ ਗਿਆ ਹੈ ਖਾਰ ਪਵਣ ਨਾਲ, ਅੱਧੀ ਸੜਕ ਰਹਿ ਗਈ, ਅੱਧੀ ਟੁੱਟ ਗਈ ਹੈਗੀ ਹੈ। ਇਹਦੇ ਮਾੜਾ ਮੋਟਾ ਜੇਸੀਬੀ ਨਾਲ ਮਿੱਟੀ ਲਾਈ ਨਹੀਂ ਕਿਤੇ, ਅਜੇ ਰਹਿੰਦੀ ਵੀ ਹੈਗੀ ਹੈ ਲਾਉਣ ਵਾਲੀ।
ਕੋਈ ਮੁਰੰਮਤ ਦਾ ਕੰਮ ਨਹੀਂ ਸ਼ੁਰੂ?
ਪੂਰਾ ਨਹੀਂ, ਸਹੀ ਤਰੀਕੇ ਨਾਲ ਕੋਈ ਨਹੀਂ ਹੋਇਆ ਕਿਤੇ ਵੀ।
ਤੇ ਜਿਹੜੇ ਸੀਐਮ ਸਾਹਿਬ ਦਾ ਕਹਿੰਦੇ ਸੀ ਪੰਤਾਲੀ ਦਿਨਾਂ ਦੇ ਵਿੱਚ ਇਹ ਸਾਰਾ ਪਹਿਲੇ ਦੀ ਤਰ੍ਹਾਂ ਕਰ ਦਿੱਤਾ ਜਾਏਗਾ, ਉਸ ਤਰ੍ਹਾਂ ਉਮੀਦ ਨਜ਼ਰ ਆ ਰਹੀ ਹੈ, ਹੋ ਜਾਏਗਾ ਕਿ?
ਸੀਐਮ ਤਾਂ ਕਹਿੰਦੇ ਨੇ, ਪਰ ਉਹਦੇ ਕਹਿਣੇ ਤੇ ਕੀ ਹੋਵੇ ਤਾਂ ਫਿਰ ਹੀ ਅਸੀਂ ਮੰਨੀਏ ਵੀ ਵਾਕਿਆ ਕੰਮ ਹੋ ਗਿਆ ਹੈ। ਜਦੋਂ ਹੁੰਦਾ ਨਹੀਂ ਤਾਂ ਫਿਰ ਕਿਵੇਂ ਅਸੀਂ ਮੰਨ ਲਈਏ? ਗੱਲਾਂ ਹੀ ਕਰ ਰਹੇ ਨੇ ਬਸ। ਅਸੀਂ ਕਹਿੰਦੇ ਵੀ ਇਹ ਸੜਕ ਬਚ ਜਾਵੇ, ਕੁਛ ਉੱਚੀ ਹੋਵੇ ਅੱਗੇ ਨਾਲੋਂ, ਫਿਰ ਦੁਬਾਰਾ ਨਾ ਟੁੱਟੇ। ਜੇ ਐਵੇਂ ਵੱਜੇਗੀ ਮਾੜੀ ਮੋਟੀ ਤਾਂ ਫਿਰ ਤਾਂ ਟੁੱਟ ਹੀ ਜਾਵੇਗੀ। ਇਹ ਉਹ ਪੂਰੀ ਤਰ੍ਹਾਂ ਨਹੀਂ ਨਾ ਕੀਤੀ ਨਹੀਂ ਗਈ ਨਾ, ਕੱਲੀ ਮਿੱਟੀ ਪਾਈ ਹੈਗੀ ਬਸ। ਸਾਈਡਾਂ ਤੋਂ ਦੁਬਾਰਾ ਨਿਕਲਣ ਨਾ, ਸੜਕ ਦੇ ਦੁਬਾਰਾ ਕੱਢ ਕੇ ਉੱਚੀ ਸੜਕ ਬਣੇ, ਫਿਰ ਭਾਵੇਂ ਪਾਣੀ ਆ ਵੀ ਜਾਵੇ ਤੇ ਸੜਕ ਤਾਂ ਨਾ ਟੁੱਟੇ, ਆਵਾਜਾਈ ਬੰਦ ਨਾ ਹੋਵੇ ਪੁਲ ਤਿੱਕਣ। ਪੁਲ ਉੱਚੀ ਹੋਣੀ ਚਾਹੀਦੀ। ਜਿਹੜੀ ਪੁਲ ਹੈਗੀ ਨਾ, ਉਹਦੀ ਡਾਹ ਬੜੀ ਲੱਗਦੀ ਹੈ, ਉਹਦੇ ਕਾਰਨ ਹੀ ਸੜਕਾਂ ਟੁੱਟਦੀਆਂ ਨੇ। ਉਹਦਾ ਜਿਹੜਾ ਪੁਲ ਦਾ ਲੈਂਟਰ ਹੈ ਨਾ, ਉਹ ਨੀਵਾਂ ਹੈ। ਜਦੋਂ ਡਾਹ ਲੱਗਦੀ ਹੈ ਨਾ, ਉਦੋਂ ਪਾਣੀ ਇਹਦੇ ਫਿਰ ਬਾਹਰ ਦੀ ਨਿਕਲਦਾ ਹੈ, ਸੜਕਾਂ ਟੁੱਟ ਜਾਂਦੀਆਂ ਨੇ।
ਮੇਰੇ ਨਾਂ ਹਾੜ ਸਿੰਘ, ਪਿੰਡ ਰੇਤੇ ਵਾਲੀ ਭੈਣੀ। ਸਾਡੇ ਪਾਣੀ ਦੀ ਦਿੱਕਤ ਬਹੁਤ ਜ਼ਿਆਦਾ ਹੈ ਵੀ ਪਾਣੀ ਜਿਹੜਾ ਸਾਡੀ ਉਹ ਪਾਈਪ ਜਦੋਂ ਤੋੜ ਹੋਇਆ ਇੱਥੋਂ ਤੇ ਉਹ ਪਾਈਪ ਗਈ ਹੈ ਰੋਡ ਤੇ, ਉਹ ਪਾਈਪ ਦਾ ਸਾਡੇ ਕੋਲ ਕੋਈ ਐਸਟੀਮੇਟ ਲੱਗਦਾ ਨਹੀਂ ਪਿਆ ਤੇ ਨਾ ਤਾਂ ਕੋਈ ਪਾਣੀ ਨਿਕਲਣ ਦਾ ਥਾਂ ਹੈ, ਨਾ ਹੀ ਸਾਡੇ ਕੋਲ ਕੋਈ ਪਾਣੀ ਕੱਢਣ ਦਾ ਸਾਧਨ ਹੈ ਵੀ ਅਸੀਂ ਕੋਈ ਜੋੜ ਜਾੜ ਲਾ ਕੇ ਜਾਂ ਪਾਈਪ ਲਾ ਕੇ ਤੇ ਅਸੀਂ ਪਾ- ਪਾਣੀ ਪੀਣ ਦਾ ਅਸੀਂ ਆਦਾ ਪ੍ਰਬੰਧ ਕਰ ਲਈਏ। ਸਾਡੇ ਦਾ ਹਾਲ ਪਾਣੀ ਦਾ ਬੁਰਾ ਮਾੜਾ ਹੈ। ਜੇ ਅਸੀਂ ਇਹ ਉਹਨੇ ਖਾਰਾ ਪਾਣੀ ਪੀਂਦੇ ਆ ਤੇ ਬਿਮਾਰੀਆਂ ਦਾ ਕਾਰਨ ਉਹ- ਉਹ ਮਤਲਬ ਜ਼ਿਆਦਾ ਹੋ ਰਹੀ ਹੈ। ਮਲੇਰੀਆ ਵੱਧ ਰਹੀ ਹੈ, ਬਹੁਤ ਜ਼ਿਆਦਾ ਵੱਧ ਰਿਹਾ। ਬੁਖਾਰ ਜਿਹੜੇ ਨੂੰ ਘਰ ਘਰ ਅਹ, ਮਤਲਬ ਬੱਚੇ ਪਏ ਨੂੰ। ਅਸੀਂ ਹੁਣ ਕਿਹੜੇ ਪਾਸੇ ਜਾਈਏ? ਸੜਕ ਦੀ ਹਾਲਤ ਤਾਂ ਹੁਣ ਤੁਹਾਡੇ ਸਾਹਮਣੇ, ਉਹ ਤਾਂ ਤੇਈ ਲਾ ਦੀ ਏ, ਮਤਲਬ ਮਾੜੀ ਚੱਲੀ ਜਾਂਦੀ ਏ, ਕੋਈ ਅੱਜ ਦੀ ਤਾਂ ਹੈ ਨਹੀਂ। ਆ ਹੁਣ ਥੋੜੀ ਜੀ ਹੁਣ ਹੋਰ ਹੋ ਗਈ ਏ। ਤੇ ਇਹ ਸਾਡੇ ਦਾ ਮਤਲਬ ਸਾਡੇ ਸਮਾਲੇ ਤਾਂ ਬਣਨੀ ਕੋਈ ਨਹੀਂ। ਜੇ ਕੋਈ ਸਾਡੇ ਤੋਂ ਬਾਅਦ ਚ ਕੋਈ ਦਾ ਸਾਡੇ ਪੋਤਰੇ ਪਰੋਤੜੇ ਆ, ਉਹ ਉਹਨਾਂ ਉਹਨਾਂ ਦੇ ਕੋਈ ਕਰਮ ਚੰਗੇ ਕੀਤੇ ਹੋਣ ਤਾਂ ਬਹੂ ਹੈ, ਨਹੀਂ ਤਾਂ ਸਾਡੇ ਤਾਂ ਕੋਈ ਕਰਮਾਂ 'ਚ ਸੜਕ ਨਹੀਂ ਬਣ ਸਕਦੀ। ਉਹ ਨਹੀਂ ਜੀ, ਉਹ ਜੇ ਬਾਰਾਂ ਹਜ਼ਾਰ ਕਰੋੜ ਰੁਪਈਆ ਉਹ ਖੜੀਜ ਗਿਆ, ਉਹ ਕੋਈ ਨਹੀਂ ਲੱਭਦਾ ਪਿਆ ਨਾਨੂੰ, ਤੇ ਉਹ ਉਹ ਸੜਕਾਂ ਕਿੱਥੇ ਪੰਤਾਲੀ ਦਿਨਾਂ ਦੇ ਵਿੱਚ ਬਣ ਜਾ ਸਕਦੀਆਂ? ਉਹ ਨਾਨੂੰ ਨਾ ਤਾਂ ਪਤਾ ਨਹੀਂ ਹੁਣ ਸੈਂਟਰ ਵਾਲੇ ਝੂਠ ਮਾਰਦੇ ਨਹੀਂ ਕਿ ਇਹ ਮਤਲਬ ਇੱਕ ਦੂਜੇ ਨੂੰ ਕਲੀਅਰ ਤਾਂ ਕਰਨ।
ਜਾਂ ਤਾਂ ਇਹ ਵੀ ਕਲੀਅਰ ਵੀ ਨਹੀਂ ਕਰ ਰਿਹਾ, ਨਾ ਸੈਂਟਰ ਪੂਰਾ ਕਲੀਅਰ ਕਰ ਰਿਹਾ। ਉਹ ਆਂਦੇ ਨੇ ਬਾਰਾਂ ਹਜ਼ਾਰ ਕਰੋੜ ਹੈ, ਇਹ ਆਂਦੇ ਨੇ ਸਾਡੇ ਕੋਲ ਆਇਆ ਕੋਈ ਨਹੀਂ। ਇਹ ਆਂਦਾ ਪੰਤਾਲੀ ਦਿਨਾਂ 'ਚ ਸੜਕ ਬਣਾ ਦਿਆਂਦੇ। ਪੰਤਾਲੀ ਦਿਨਾਂ 'ਚ ਛੱਡ ਕੇ ਮੈਂ ਨਾ ਪੰਤਾਲੀ ਮਹੀਨਿਆਂ 'ਚ ਬਣਾ ਦਿੰਦਾ ਤਾਂ ਸਾਨੂੰ ਸ਼ੁ- ਮਤਲਬ ਸੀ ਨਾ ਦਾ ਸ਼ੁਕਰ ਕਰਨੇ ਆ ਵੀ ਸ਼ੁਕਰ ਹੈ ਤੁਹਾਡਾ। ਇਹ ਤਾਂ ਆਉਣ ਵਾਲੀ ਜਿਹੜੀ ਸਰਕਾਰ ਹੈ ਨਾ, ਸਾਡੀ ਸੜਕ ਤਾਂ ਉਹਨੇ ਵੀ ਨਹੀਂ ਬਣਾਵਣੀ। ਅਸੀਂ ਸਾਰੀਆਂ ਸਰਕਾਰਾਂ ਵੇਖ ਲਈ, ਕਿਹੜਾ ਸਰਕਾਰ ਨਾਂ ਦੀ ਚੀਜ਼ ਰਹਿ ਗਈ ਹੈ? ਅਸੀਂ ਅਕਾਲੀਆਂ ਨੂੰ ਵੀ ਵੇਖ ਲਿਆ ਹੈ, ਭਾਰਤੀ ਜਨਤਾ ਪਾਰਟੀ ਨੂੰ ਵੀ ਵੇਖ ਲਿਆ ਹੈ, ਕਾਂਗਰਸ ਨੂੰ ਵੀ ਵੇਖ ਲਿਆ ਹੈ। ਇਹਨਾਂ ਦੇ ਮਾੜੀ ਮੋਟੀ ਆਸ ਬਚੀ ਹੈ, ਇਹਨਾਂ ਤੇ ਰੱਖੀ ਹੈ, ਇਹਨਾਂ ਨੂੰ ਹੀ ਵੇਖ ਲਿਆ। ਸਾਡਾ ਤਾਂ ਹੁਣ ਇੱਕੋ ਹੈਗਾ ਪਰਮਾਤਮਾ। ਅਸੀਂ ਤਾਂ ਆਨੇ ਵੀ ਚੰਗਾ ਵੇਲਾ ਉਹ ਹੋਵੇ ਵੀ ਜਿਹੜੇ ਟਾਈਮ ਆ ਇੱਕ ਵਾਰੀ ਅਗਲੀ ਸਫਾਈ ਹੋ ਜਾਵੇ, ਪਰਮਾਤਮਾ ਲੈ ਜਾਵੇ। ਜੇ ਕੋਈ ਬੱਚੇ ਬਚ ਗਏ ਤਾਂ ਉਹ ਕੋਈ ਚੰਗਾ ਯੁੱਗ ਅਗਾਂਹ ਵੇਖਣਗੇ। ਇਹਨਾਂ 'ਚ ਤਾਂ ਸਾਡਾ ਕੋਈ ਨਹੀਂ ਹੈਗਾ। ਜਾਂ ਕੋਈ ਭਗਤ ਸਿੰਘ ਵਰਗਾ ਸੂਰਮਾ ਉੱਠੇ ਤੇ ਇਹ ਕੋਈ ਸੁਧਾਰ ਕਰ ਸਕਦਾ ਕਰ ਸਕਦਾ ਹੋਰ ਇਹਨਾਂ ਤੋਂ ਤਾਂ ਕੋਈ ਨਹੀਂ ਹੁੰਦੀ। ਅਸੀਂ ਤਾਂ ਸਾਰਿਆਂ ਤੋਂ ਆਸ ਲਾਹ ਚੁੱਕੇ ਹਾਂ। ਦੇਖੋ ਜੀ, ਕੀ ਇਹਨਾਂ ਮਿਲਣਾ ਤੇ ਕੀ ਆਵਣਾ। ਅੱਗੇ ਗੜਾ ਆਇਆ, ਉਦੋਂ ਗਬਾਇਆ ਹੈਗਾ, ਉਹ ਗੜੇ ਦੇ ਟਾਈਮ ਉਦੋਂ ਉਦੋਂ ਸਾਨੂੰ ਨਾ ਮਿਲੇ, ਗੜਾ ਕੁੱਟ ਗਿਆ ਸਾਰੀਆਂ ਫਸਲਾਂ। ਮੁੜ ਤੇਈ ਚ ਪਾਣੀ ਆਇਆ, ਉਹ ਛਿਆਹਠ ਸੌ ਰੁਪਈਆ ਮਿਲਾ। ਕੋਈ ਕਨਾ ਨੂੰ ਮਕਾਨ ਕਨਾ ਦੇ ਡਿੱਗੇ, ਉਹਨਾਂ ਨੂੰ ਇੱਕ ਇੱਕ ਲੱਖ ਵੀਹ ਵੀਹ ਹਜ਼ਾਰ ਰੁਪਈਆ ਮਿਲ ਗਿਆ ਸੀ। ਉਹ ਵੀ ਚੰਦ ਬੰਦਿਆਂ ਨੂੰ ਮਿਲਿਆ ਕਿ ਜਿਨ੍ਹਾਂ ਦੇ ਪਾਟ ਗਏ ਉਹਨਾਂ ਨੂੰ ਹੀ ਕੋਈ ਨਹੀਂ ਮਿਲਿਆ। ਹੁਣ ਮੁੜ ਪਾਟ ਗਏ। ਹੁਣ ਸਰਕਾਰ ਕੋਲ ਕਿਹੜਾ ਅਗਾਂਹ ਬੈਂਕ ਛਾਪਿਆ ਖੜਾ ਹੈਗਾ ਵੀ ਜਿਹੜਾ ਉਹ ਲਾਈ ਜਾਣਗੇ? ਨਾ ਤਾਂ ਕੋਈ ਸੈਂਟਰ ਮਦਦ ਕਰਦਾ ਪਿਆ ਤੇ ਨਾ ਕੋਈ ਪੰਜਾਬ ਅਗਾਂਹ ਅਗਾਂਹ ਨਾਂ ਦੀ ਮਦਦ ਕਰਦਾ ਪਿਆ। ਨਾਂ ਦੀ ਘਰ 'ਚ ਪਈ ਖੜੀ, ਨਾਂ ਦੀ ਸਬਜ਼ੀ ਤੋਂ ਵਹਿੰਦੇ ਪਏ ਨੇ, ਸਬਜ਼ੀ ਤੋਂ ਲੜਦੇ ਪਏ ਨੂੰ, ਤੇ ਸਾਨੂੰ ਕੀ ਕਰਨਗੇ?
ਬਾਕੀ ਜਿਹੜੀ ਮਦਦ ਆ ਰਹੀ ਹੈ, ਲੋਕ ਕਰ ਰਹੇ ਨੇ ਜਾਂ ਸਰਕਾਰ ਕਰ ਰਹੀ ਹੈ?
ਉਹਨਾਂ ਦੇ ਤਾਂ ਬੱਚੇ ਜੀਵਨ ਪਏ ਜਿਹੜੇ ਕਰ ਰਹੇ ਨੂੰ ਨਾ, ਜਿਹੜੇ ਲੋਕ ਜਿਹੜੇ ਸੰਸਥਾ ਹੈਗੀਆਂ ਨੂੰ, ਉਹਨਾਂ ਦੇ ਤਾਂ ਅਸੀਂ ਮਤਲਬ ਇੱਕ ਦਿਨ ਨਹੀਂ ਦੇ ਸਕਦੇ। ਇੱਕ ਦਿਨ ਵੀ ਜੇ ਅਸੀਂ ਮਤਲਬ ਲਈਏ ਨਾ, ਸਾਡੇ ਪੋਤੜੇ ਪੜੋਤੜੇ ਉਹ ਵੀ ਨਹੀਂ ਨਾਂਦਾ ਦੇਣਾ ਦੇ ਸਕਦੇ ਜਿੰਨਾ ਕੁਝ ਸਾਨੂੰ ਉਹ ਦੇ ਗਏ ਨੂੰ ਤੇ ਜਿੰਨੀ ਕੁ ਸਾਡੀ ਮਦਦ ਕਰ ਰਹੇ ਨੂੰ। ਵਿਚਾਰੇ ਕਿੱਥੋਂ ਕਿੱਥੋਂ ਚੱਲ ਕੇ ਤਿੰਨ ਚਾਰ ਚਾਰ ਸੌ ਕਿਲੋਮੀਟਰ ਤੇ ਚੱਲ ਕੇ ਸਾਡੀ ਮਦਦ ਕਰਦੇ ਪਏ ਨੇ। ਕੋਈ ਅਚਾਰ ਲਈ ਆਂਦਾ ਪਸ਼ੂਆਂ ਤੇ, ਕੋਈ ਪੱਠਾ ਲਈ ਆਂਦਾ, ਕੋਈ ਤੂੜੀ ਲਈ ਆਂਦਾ, ਕੋਈ ਜਨਤਾ ਦੀ ਖੁਰਾਕ ਲਈ ਆਂਦਾ, ਕੋਈ ਕੋਈ ਰਾਸ਼ਨ ਲਈ ਆਂਦਾ। ਉਹਨਾਂ ਦਾ ਤਾਂ ਅਸੀਂ ਦੇਣ ਨਹੀਂ ਦੇ ਸਕਦੇ। ਐਸ ਯੁੱਗ ਛੱਡ ਕੇ ਅਗਲੇ ਯੁੱਗ ਵੀ ਅਸੀਂ ਅਕਰੀ ਹੋਰ ਵੀ ਜਨਮ ਲੈ ਕੇ ਆ ਜਾਈਏ, ਇਹਨਾਂ ਦਾ ਅਸੀਂ ਨਾ ਦਾ ਦੇਣ ਫਿਰ ਵੀ ਨਹੀਂ ਦੇ ਸਕਦੇ ਜਿੰਨਾ ਕੁਝ ਉਹਨਾਂ ਵਿਚਾਰਿਆਂ ਨੇ ਕੀਤਾ ਸਾਡੇ।
ਸਰਕਾਰ ਤੋਂ ਕੁਛ ਆਇਆ ਨਜ਼ਰ ਆਇਆ ਮਿਲਿਆ?
ਸਰਕਾਰ ਤੋਂ ਤਾਂ ਕੀ, ਪੰਜ ਪੰਜ ਕਿਲੋ ਇੱਕ ਵਾਰੀ ਦਿੱਤੀ ਨੇ, ਪੰਜ ਪੰਜ ਕਿਲੋ ਇੱਕ ਵਾਰੀ ਦਿੱਤੀ ਨੇ ਫੀਡ, ਤਿੰਨ ਤਿੰਨ ਕਿਲੋ ਇੱਕ ਵਾਰੀ ਤੇ ਸਾਢੇ ਚਾਰ ਚਾਰ ਕਿਲੋ ਇੱਕ ਵਾਰੀ ਦਿੱਤੀ ਨੇ।
ਜਿਹੜਾ ਕਹਿੰਦੇ ਅੱਸੀ ਨੱਬੇ ਲੱਖ ਰੁਪਏ ਦਾ ਪਹਿਲੇ ਕਹਿ ਰਹੇ ਸੀ ਤੇ ਹੁਣ ਤਾਂ ਕਾਫੀ ਜ਼ਿਆਦਾ ਖਰਚਾ।
ਉਹ ਵੇਖੋ ਜੀ ਕਿ ਬਾਹਰ ਫਿਰਨੀ ਫਿਰਨੀ ਤੇ ਤਾਂ ਫਲੂ ਲੱਗ ਲੁੱਗ ਗਿਆ ਹੋਵੇ, ਉਹ ਇਸ ਪਾਸੇ ਤਾਂ ਸਾਨੂੰ ਤਾਂ ਕੋਈ ਮਾਲੂਮ ਨਹੀਂ ਹੁੰਦਾ। ਉਹ ਫਿਰਨੀ ਤੇ ਤਾਂ ਹੋ ਸਕਦਾ ਵੀ ਬਾਹਰ ਫਿਰਨੀ ਫਿਰਨੀ ਟੱਪ ਗਿਆ ਹੋਵੇ, ਕਿਸੇ ਪਿੰਡ ਤਾਂ ਵੜਿਆ ਕੋਈ ਨਹੀਂ ਕੋਈ। ਅਸੀਂ ਸਾਡੀ ਮੇਨ ਮੰਗ ਤਾਂ ਇਹ ਹੈਗੀ ਏ ਵੀ ਜਿਹੜੀ ਦੋ ਹਜ਼ਾਰ ਸੱਤ ਵਾਲੀ ਹੈ ਨਾ, ਵੀ ਉਹ ਜ਼ਮੀਨ ਸਾਡੀ, ਸਾਡਾ ਕੀ ਕਸੂਰ ਹੈ? ਅਸੀਂ ਪੈਸੇ ਭਰੇ ਨੂੰ। ਜੇ ਅਗਾਂਹ ਕਿਸੇ ਦੀ ਮਾਲਕੀ ਉਹਨਾਂ ਜੋ ਜੇ ਸ਼ਾਮਲਾਟ ਦੀ ਲਿਆਂਦੀ ਹੈ ਜ਼ਮੀਨ ਵਿੱਚ ਇਸ ਸਕੀਮ ਦੇ ਵਿੱਚ, ਤਾਂ ਉਹ ਕਸੂਰ ਲਾਂਦਾ, ਸਾਡਾ ਤਾਂ ਕੋਈ ਕਸੂਰ ਨਹੀਂ।
ਸਾਡੀ ਤਾਂ ਬੇਨਤੀ ਇਹ ਹੈਗੀ ਏ ਵੀ ਜਿਹੜੀ ਸ਼ਾਮਲਾਟ ਦੀ ਏ ਜਾਂ ਕਸਟੋਡੀਓ ਰਕਬਾ ਜਾਂ ਸਰਪਲਸ ਦੀ ਏ ਜਾਂ ਛੱਪੜਾਂ ਦੀ ਏ, ਉਹ ਜ਼ਮੀਨ ਬਾਹਰ ਕੱਢੀ ਜਾਵੇ, ਬਾਕੀ ਸਾਡੀ ਸਾਰੀ ਬਹਾਲ ਕੀਤੀ ਜਾਵੇ। ਇਹ ਘੱਟੋ ਘੱਟ ਤੀਹ ਹਜ਼ਾਰ ਬੰਦੇ ਦੀ ਜ਼ਮੀਨ ਹੈ। ਇਹ ਹੋਗਾ ਤੁਸੀਂ ਲਾ ਲਓ ਹੁਣ ਪੰਜ ਪੰਜ ਕਿੱਲੇ, ਮਤਲਬ ਤੀਹ ਹਜ਼ਾਰ ਬੰਦੇ ਦੇ ਕਰੀਬ ਕਰੀਬ ਹੈਗੀ ਏ। ਤੀਹ ਹਜ਼ਾਰ ਤੋਂ ਉੱਤੇ ਹੋਵੇਗੀ, ਘੱਟ ਬੰਦੇ ਦੀ ਨਹੀਂ ਹੈਗੀ। ਅਗਰ ਤੁਸੀਂ ਲਾ ਲਓ ਵੀ ਪੰਜ ਪੰਜ ਕਿੱਲੇ, ਚਾਰ ਚਾਰ ਕਿੱਲੇ, ਪੰਜ ਪੰਜ ਕਿੱਲੇ ਹਰੇਕ ਕੋਲ ਹੀ ਹੈਗੀ ਹੈ।
ਤੇ ਪੂਰੇ ਪੰਜਾਬ ਦੀ ਗੱਲ ਕਰ ਰਹੇ ਹੋ?
ਸਾਨੂੰ ਆ ਪੰਜਾਬ ਦੀ, ਸਾਰੇ ਪੰਜਾਬ ਦੇ ਵਿੱਚ ਹੈਗੇ। ਇਹ ਲਗਭਗ ਅੱਠ ਦਸ ਜ਼ਿਲ੍ਹਿਆਂ ਦੇ ਵਿੱਚ ਇਹ ਇਹ ਹੈਗਾ ਹੈ। ਜੇ ਅੱਜ ਸਾਡਾ ਤਾਂ ਸਰਕਾਰ ਜੇ ਸੈਂਟਰ ਵੀ ਕਰਦੀ ਏ ਨਾ, ਇਹ ਸਾਡੀਆਂ ਜ਼ਮੀਨਾਂ ਮਾਲਕੀਆਂ ਕਰਦੀ ਏ, ਤੇ ਘੱਟੋ ਘੱਟ ਵੀ ਤੀਹ ਸੀਟਾਂ ਦਾ ਫਰਕ ਭਾਰਤੀ ਜਨਤਾ ਪਾਰਟੀ ਬਣੇ ਜਾਣੀਆਂ ਨੇ। ਤੀਹ ਸੀਟਾਂ ਹੋਰ ਵਧਣਗੀਆਂ ਜੇ ਇਹ ਇਹ ਮਤਲਬ ਜ਼ਮਾ- ਜ਼ਮੀਨਾਂ ਮਾਲਕੀਆਂ ਕਰਦੇ ਨੇ।
ਸੈਂਟਰ ਸਰਕਾਰ ਦਾ।
ਆ ਸੈਂਟਰ ਸਰਕਾਰ ਕਰਦੀ ਏ ਤਾਂ। ਤੇ ਜਿਹੜੀ ਛੱਪੜਾਂ ਦੀ ਏ, ਛੱਪੜਾਂ ਦੀ ਕੱਢ ਦੇਣ, ਜਿਹੜੀ ਸ਼ਾਮਲਾਟ ਦੀ ਉਹ ਕੱਢ ਦੇਣ, ਜਿਹੜੀ ਸਰਪਲਸ ਦੀ ਉਹ ਕੱਢ ਦੇਣ, ਜਿਹੜਾ ਕਸਟੋਡੀਅਲ ਰਕਬਾ ਹੈਗਾ ਜਿਵੇਂ ਚਰਾਗੇ ਛੁੱਟੇ ਵੇ ਨੂੰ ਉਹ ਕੱਢ ਦੇਣ। ਆ ਸਾਨੂੰ ਇਹ ਜ਼ਮੀਨ ਬਾਰੇ ਨੌਲੇਜ ਹੈਗੀ ਏ, ਅਸੀਂ ਇਹਨਾਂ ਦੇ ਪਿੱਛੇ ਬੜੀ ਸਾਰੀ ਉਮਰ ਹੀ ਦੋਹ ਕਰ ਲਈ ਏ। ਅਸੀਂ ਇਹਨਾਂ ਪਿੱਛੇ ਭੱਜ ਭੱਜ ਕੇ ਭੱਜ ਭੱਜ ਕੇ ਮਸੇ ਜ਼ਮੀਨਾਂ ਪੱਕੀਆਂ ਕਰਾਈਆਂ ਨੇ। ਉਹ ਮੁੜ ਦੋ ਹਜ਼ਾਰ ਸੱਤ ਦੀ ਜਿਹੜੀ ਪਾਲਿਸੀ ਸੀ, ਹੋਣਾ ਤਾਂ ਸਰਕਾਰਾਂ ਨੇ ਪੇਸ਼ ਸੀ, ਸਰਕਾਰਾਂ ਪੇਸ਼ ਨਹੀਂ ਹੋਈਆਂ, ਜੱਜ ਨੇ ਇੱਕ ਤਰਫਾ ਕਰਤਾ, ਇਹਨਾਂ ਨੇ ਕਾਨੂੰਨ ਲਾਗੂ ਨਹੀਂ ਹੋਣ ਦਿੱਤਾ, ਉਹਨਾਂ ਸੁਪਰੀਮ ਕੋਰਟ 'ਚ ਕਰ ਦਿੱਤਾ। ਸੁਪਰੀਮ ਕੋਰਟ ਨੇ ਜਿਹੜੀ ਦੋ ਹਜ਼ਾਰ ਸੱਤ ਦੀ ਨੀਤੀ ਆਈ ਉਹ ਸਾਰੀ ਚੁੱਕ ਦਿੱਤੀ। ਉਹਨੂੰ ਨਹੀਂ ਇੰਨੇ ਚੱਕਣੀ ਚਾਹੀਦੀ ਸੀ, ਉਹਨੂੰ ਵੇਖਭਾਲ ਕਰਨੀ ਚਾਹੀਦੀ ਸੀ ਵੀ ਮੈਂ ਐਡੀ ਵੱਡੀ ਕਿਸਾਨਾਂ ਤੇ ਤਲਵਾਰ ਉਠਾਉਂਦਾ ਪਿਆ, ਮੈਂ ਘੱਟੋ ਘੱਟ ਵੇਖ ਤਾਂ ਲਵਾਂ ਵੀ ਇਹਦੇ 'ਚ ਅਸਲ ਕਸੂਰਵਾਰ ਕੌਣ ਹੈ। ਜੇ ਉਹ ਇੱਕ ਬੰਦੇ ਦੀ ਜ਼ਮੀਨ ਮਾਲਕੀ ਨਹੀਂ ਹੋਈ ਤੇ ਇਹ ਤਾਂ ਨਹੀਂ ਵੀ ਇੱਕ ਬੰਦਾ ਸੱਚਾ ਤੇ ਦੂਜੇ ਹੁਣ ਬਾਰਾਂ ਚੌਦਾਂ ਜ਼ਿਲ੍ਹੇ ਜਿਹੜੇ ਉਹ ਝੂਠੇ ਨੂੰ। ਬਾਰਾਂ ਚੌਦਾਂ ਜ਼ਿਲ੍ਹੇ ਝੂਠੇ ਨਹੀਂ ਹੋ ਸਕਦੇ। ਅਸੀਂ ਪੈਸੇ ਭਰੇ ਨੂੰ, ਲਗਾਨ ਭਰੇ ਨੂੰ, ਇਹਨਾਂ ਜ਼ਮੀਨਾਂ ਨੂੰ ਪੱਟਿਆ ਹੈ, ਇਹਨਾਂ ਨੂੰ ਆਬਾਦ ਕੀਤਾ ਹੈ। ਸਾਡੇ ਹੁਣ ਮੇਰਾ ਦਾਦਾ ਇੱਥੇ ਮਰਿਆ, ਪਿਓ ਮੇਰਾ ਇੱਥੇ ਮਰਿਆ, ਹੁਣ ਮੇਰੀ ਆਪ ਆਪ ਦੀ ਤਿਆਰੀ ਹੋਈ ਗਲੀ ਸੇਵੇ ਮਤਲਬ ਜਾਤੀ ਮਾਰਦੇ ਪਏ ਨੂੰ ਵੀ ਕਦੋਂ ਆਵਣਾ। ਇਹ ਸਾਡੇ ਨਾਲ ਤਾਂ ਆਹੀ ਹਾਲ ਹੁੰਦੇ ਨੇ।